ਦੋਆ ਫੋਰਮਾਂ ਵੱਲੋਂ ਕੇਐਮਐਮ ਤੇ ਐਸਕੇਐਮ ਨਾਨ ਪੋਲਿਟਿਕਲ ਵੱਲੋਂ ਅੱਜ 12 ਤੋਂ 4 ਵਜੇ 12 ਤੋਂ 3 ਵਜੇ ਤੱਕ ਰੇਲ ਰੋਕੋ ਅੰਦੋਲਨ 3 ਘੰਟਿਆਂ ਦਾ ਦਿੱਤਾ ਗਿਆ ਅੰਮ੍ਰਿਤਸਰ ਵਿੱਚ 9 ਥਾਵਾ ਗੁਰਦਾਸਪੁਰ ਵਿੱਚ ਫਤਿਹਗੜ੍ਹ ਚੂੜੀਆਂ ਬਟਾਲਾ ਕਾਧੀਆਂ ਪਠਾਨਕੋਟ ਵਿੱਚ ਪਰਮਾਨੈਂਟ ਸਟੇਸ਼ਨ ਹੁਸ਼ਿਆਰਪੁਰ ਵਿੱਚ 5 ਥਾਵਾ ਟਾਂਡਾ ਹੁਸ਼ਿਆਰਪੁਰ ਦਸੂਹਾ ਮੰਡੇਆਲਾ ਅਤੇ ਮਹਿਲਪੁਰ ਇਸ ਤਰੀਕੇ ਨਾਲ ਨਵਾਂ ਸ਼ਹਿਰ ਦੇ ਵਿੱਚ ਪਿੰਡ ਬਹਿਰਾਮ ਇਸ ਤਰੀਕੇ ਨਾਲ ਰੋਪੜ ਦੇ ਵਿੱਚ ਰੋਪੜ ਮੇਨ ਲਾਈਨ ਤੇ ਨੰਗਲ ਤੋਂ ਵੀ ਮੈਨੂੰ ਫੋਨ ਆਇਆ ਸੀਗਾ ਮਹਾਲੀ ਦੇ ਵਿੱਚ ਮਹਾਲੀ ਸਟੇਸ਼ਨ ਸਰਸੀਨੀ ਪਿੰਡ ਦੇ ਵਿੱਚ ਰੇਲ ਰੁਕੋ ਹੋਊਗਾ ਪਟਿਆਲਾ ਵਿੱਚ ਸ਼ੰਭੂ ਜਿੱਥੇ ਮੋਰਚੇ ਤੇ ਅਸੀਂ ਬੈਠੇ ਆਂ ਪਟਿਆਲਾ ਤਬਲਾਠ ਇੱਥੇ ਹੋਊਗਾ ਇਹ ਤੋਂ ਗਾਹਾਂ ਲੁਧਿਆਣੇ ਦੇ ਵਿੱਚ ਸਾਨਨੇ ਵੱਲ ਤੇ ਮੁੱਲਾ ਬਰਾਮ ਹੋਊਗਾ ਇਹ ਦੋਗਾ ਜਲੰਧਰ ਵਿੱਚ ਜਲੰਧਰ ਕੈਂਟ ਕਪੂਰਥਲਾ ਵਿੱਚ ਲੋਹੀਆਂ ਸultanpur ਫਗਵਾੜਾ ਹਮੀਰਾ ਤਰਨਤਾਰਨ ਦੇ ਵਿੱਚ ਪੱਟੀ ਖੇਮ ਕਰਨ ਤੇ ਤਰਨਤਾਰਨ ਸਟੇਸ਼ਨ ਇਸ ਤਰੀਕੇ ਨਾਲ ਫਰੂਜ਼ਪੁਰ ਤਲਵੰਡੀ ਬਸਤੀ ਟੈਂਕਾ ਵਾਲੀ ਮੱਖੂ ਮੱਲਾਂ ਵਾਲਾ ਤਲਵੰਡੀ ਭਾਈ ਜਗਰਾਉ ਇਹ ਪੰਜ ਥਾਵਾਂ ਤੇ ਮੋਗਾ ਦੇ ਵਿੱਚ ਅਜੀਤਵਾਲ ਡੱਗਰੂ ਮੋਗਾ ਸੰਗਰੂਰ ਦੇ ਵਿੱਚ ਸੁਨਾਮ ਮਲੇਰ ਕੋੜਲੇ ਵਿੱਚ ਅਹਿਮਤਗੜ੍ਹ ਮਾਨਸਾ ਵਿੱਚ ਮਾਨਸਾ ਮੇਨ ਤੇ ਬਟੇੜਾ ਬਠਿੰਡਾ ਵਿੱਚ ਰਾਮਪੁਰਾ ਤੇ ਹੋਰ ਨਾ ਥਾਮਾਂ ਤੇ ਬੀਹੂਗਾ ਫਾਜ਼ਿਲਕਾ ਵਿੱਚ ਰੇਲ ਲਾਈਨ ਸਟੇਸ਼ਨ ਹੋਊਗਾ ਮੁਕਸਰ ਵਿੱਚ ਮਲੋਟ ਦੇ ਵਿੱਚ ਹੋਊਗਾ ਫਰੀਦਕੋਟ ਦੇ ਵਿੱਚ ਵੀ ਹੋਊਗਾ ਬਰਨਾਲੇ ਦੇ ਵਿੱਚ ਵੀ ਦੋ ਥਾਮਾਂ ਤੇ ਸਾਨੂੰ ਖਬਰਾਂ ਮਿਲ ਰਹੀਆਂ ਨੇ ਇਸ ਤਰ੍ਹਾਂ ਇਹ ਲਗਭਗ 50 51 ਥਾਮਾਂ ਦੀ ਖੁਪਸਤੀ ਹੋ ਚੁੱਕੀ ਆ ਲਗਭਗ ਇੰਨੀਆਂ ਹੀ ਥਾਮਾਂ ਤੇ ਹੋਰ ਠੀਕ ਹੈ ਜਥੇਬੰਦੀਆਂ ਦੇ ਅਜੇ ਪ੍ਰੋਗਰਾਮ ਆਉਣੇ ਨੇ ਉੱਥੇ ਹੋਊਗਾ ਮਨਜੀਤ ਸਿੰਘ ਧਨੇਰ ਜਿਹੜੇ ਬੀਕੇਜੂ ਡਕੌਂਦਾ ਦੇ ਪ੍ਰਧਾਨ ਨੇ ਪੰਜ ਥਾਮਾਂ ਤੇ ਉਹ ਕਰ ਰਹੇ ਨੇ ਔਰ ਹੋਰ ਯੂਨੀਅਨਾਂ ਦੇ ਵੀ ਸਪੋਰਟ ਦੇ ਵਿੱਚ ਪ੍ਰੋਗਰਾਮ ਕਰਨ ਦੇ ਸਾਡੇ ਕੋ ਮੈਸੇਜ ਆਏ ਨੇ ਤੋਂ ਸਾਰੇ ਪੰਜਾਬੀਆਂ ਨੂੰ ਬੇਨਤੀ ਆ ਵੀ ਜਿੱਥੇ ਰੇਲ ਸਟੇਸ਼ਨ ਆ ਜਿੱਥੇ ਫਾਟ ਗਿਆ ਵੱਧ ਤੋਂ ਵੱਧ ਗਿਣਤੀ ਵਿੱਚ ਉੱਥੇ ਅੱਜ ਰੇਲਾ ਪੂਰੇ ਪੰਜਾਬ ਤੇ ਜਾਮ ਕਰ ਦਿਓ ਇਹਦੋਂਗਾ ਐਸਟੀਬੀਸੀ ਨੇ ਸਾਨੂੰ ਬਹੁਤ ਸਾਰੇ ਥਾਵਾਂ ਤੇ ਲੰਗਰ ਮੁਹੱਈਆ ਕਰਾਇਆ ਸਟੇਸ਼ਨਾਂ ਤੇ ਲੰਗਰ ਮੁਹੱਈਆ ਕਰਾਇਆ ਉਹਨਾਂ ਦੇ ਧੰਨਵਾਦ ਦੀਆਂ ਕੱਲ ਸਿੰਘ ਸਾਹਿਬ ਖਨੋਰੀ ਬਾਰਡਰ ਤੇ ਪਹੁੰਚੇ ਬਹੁਤ ਸਾਰੇ ਪੰਜਾਬੀ ਗਾਇਕ ਪਹੁੰਚੇ ਬਹੁਤ ਸਾਰੀਆਂ ਅਹਿਮ ਸ਼ਖਸੀਅਤਾਂ ਪਹੁੰਚੀਆਂ ਮੈਂ ਸਾਰਿਆਂ ਦਾ ਆਪਣੇ ਵੱਲੋਂ ਧੰਨਵਾਦ ਕਰਦਾ ਭਰਾਓ ਲੋਕ ਲਹਿਰ ਬਣ ਗਈ ਆ ਇਸ ਲੋਕ ਲਹਿਰ ਦੇ ਵਿੱਚ ਅੱਜ ਲੱਖਾਂ ਲੋਕ ਕਿਸਾਨ ਮਜ਼ਦੂਰ ਨੌਜਵਾਨ ਸ਼ਾਮਲ ਹੋਣੇ ਚਾਹੀਦੇ ਆ ਔਰ ਤੁਸੀਂ ਦੇਖੋਗੇ ਇਹ ਮੋਰਚਾ ਜਿੱਤਾਲੇ ਪਾਸੇ ਨੂੰ ਵਧੂਗਾ ਅਸੀਂ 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 ਇਹ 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 ਗੱਲ ਕਹਿਣਾ ਚਾਹੁੰਦੇ ਆ ਕਿ ਪੰਜਾਬ ਦੇ ਵਿੱਚ ਜਿੰਨੇ ਰੇਲ ਰੋਕੋ ਅੰਦੋਲਨ ਹੋਇਆ ਇਹ ਸਾਰਿਆਂ ਤੋਂ ਸਫਲਤਮ ਰੇਲ ਰੋਕੋ ਅੰਦੋਲਨ ਤੁਸੀਂ ਕਰਕੇ ਕਰ ਦਿਓ ਅਸੀਂ ਸ਼ਾਮਾਂ ਨੂੰ ਇਹਦੀ ਬਾਰੇ ਜਾਣਕਾਰੀ ਦਾਂਗੇ